ਤਾਂ ਇਸ ਵਕਤ ਤੁਸੀਂ ਵੇਖ ਰਹੇ ਹੋ 24x7 punjab, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਪੰਜਾਬ ਦੇ ਬਟਾਲਾ ਤੋਂ ਇੱਕ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ। ਬਟਾਲਾ ਦੇ ਪਿੰਡ ਅਲੀਵਾਲ ਵਿਖੇ ਦੁਆਬ ਨਹਿਰ ਵਿੱਚ ਤਿੰਨ ਦੋਸਤ ਜਿਹੜੇ ਹੁੰਦੇ ਨੇ, ਨਹਾ ਰਹੇ ਹੁੰਦੇ ਨੇ, ਅਚਾਨਕ ਪਾਣੀ ਵਿੱਚ ਰੁੜ ਜਾਣ ਕਾਰਨ ਜੋ ਹੈ, ਤੇਜ਼ ਵਹਾਅ ਵਿੱਚ ਰੁੜ ਜਾਣ ਕਾਰਨ ਜੋ ਹੈ, ਤਿੰਨਾਂ ਦੋਸਤਾਂ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਦੋ ਦੀਆਂ ਲਾਸ਼ਾਂ ਨੂੰ ਬਰਾਮਦ ਕਰ ਲਿਆ ਗਿਆ ਹੈ, ਇੱਕ ਦੀ ਲਾਸ਼ ਦੀ ਜੋ ਤਲਾਸ਼ ਹੈ ਉਹ ਹਲੇ ਵੀ ਜਾਰੀ ਹੈ। ਤੇ ਦੱਸ ਦਈਏ ਕਿ ਜੋ ਘਟਨਾ ਦੱਸੀ ਜਾ ਰਹੀ ਹੈ ਬੀਤੀ ਸ਼ਾਮ ਕਰੀਬ 6 ਤੋਂ 6:30 ਦੇ ਵਿਚਕਾਰ ਦੱਸੀ ਜਾ ਰਹੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਸਰਪੰਚ ਹੁੰਦਾ ਹੈ ਤਿੰਨਾਂ ਦੋਸਤਾਂ ਵਿੱਚ, ਜੋ ਕਿ ਪਾਣੀ ਵਿੱਚ ਇਹ ਤਿੰਨੋਂ ਦੋਸਤ ਨਹਾ ਰਹੇ ਹੁੰਦੇ ਨੇ। ਇੱਕ ਜੋ ਸਰਪੰਚ ਹੁੰਦਾ ਹੈ ਉਹ ਤੇਜ਼ ਵਹਾਅ ਦੇ ਵਿੱਚ ਜੋ ਹੈ ਰੁੜ ਜਾਂਦਾ ਹੈ। ਉਸ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਜੋ ਹੈ ਦੋ ਹੋਰ ਦੋਸਤ ਉਸ ਦੇ ਨਾਲ ਹੀ ਪਾਣੀ ਵਿੱਚ ਰੁੜ ਜਾਂਦੇ ਨੇ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਦੋ ਦੀਆਂ ਲਾਸ਼ਾਂ ਜੋ ਨੇ ਬਰਾਮਦ ਹੋ ਚੁੱਕੀਆਂ ਨੇ, ਇੱਕ ਦੀ ਤਲਾਸ਼ ਜੋ ਹੈ, ਇੱਕ ਦੀ ਲਾਸ਼ ਦੀ ਜੋ ਤਲਾਸ਼ ਹੈ ਹਜੇ ਵੀ ਜਾਰੀ ਹੈ। ਬਟਾਲਾ ਦੇ ਨਜ਼ਦੀਕ ਪਿੰਡ ਅਲੀਵਾਲ ਵਿਖੇ ਦੇਰ ਸ਼ਾਮ ਅਪਰਬਾਹੀ ਦੁਆਬ ਨਹਿਰ ਵਿੱਚ ਨਹਾ ਰਹੇ ਤਿੰਨ ਲੋਕਾਂ ਦੇ ਡੁੱਬਣ ਦਾ ਮਾਮਲਾ ਸਾਹਮਣੇ ਆਇਆ ਹੈ। ਦੋ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਨੇ, ਤੀਸਰੇ ਦੀ ਭਾਲ ਹਜੇ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਸਰਪੰਚ ਰਣਬੀਰ ਸਿੰਘ ਪਿੰਡ ਭਾਰਤਵਾਲ ਤੇਜ਼ ਪਾਣੀ ਦੇ ਵਹਾਅ ਵਿੱਚ ਰੁੜ ਗਿਆ। ਉਸ ਦੇ ਤਿੰਨ ਸਾਥੀਆਂ ਨੇ ਡੁੱਬ ਰਹੇ ਸਰਪੰਚ ਸਾਥੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਚੋਂ ਦੋ ਖੁਦ ਵੀ ਰੁੜ ਗਏ। ਰਣਬੀਰ ਸਿੰਘ ਦੇ ਭਰਾ ਨੇ ਕਿਹਾ ਕਿ ਸਾਨੂੰ 7 ਕੁ ਵਜੇ ਸ਼ਾਮ ਨੂੰ ਪਤਾ ਲੱਗਾ, ਅਸੀਂ ਉਸੇ ਵੇਲੇ ਮੌਕੇ ਤੇ ਪੁੱਜੇ, ਜਦਕਿ ਮੱਖਣ ਸਿੰਘ, ਕਰਤਾਰ ਸਿੰਘ, ਬੀਰ ਸਿੰਘ ਭਰਾ ਨੂੰ ਬਚਾਉਣ ਲੱਗੇ ਸਨ ਤੇ ਬਚਾਉਂਦੇ ਹੋਏ ਉਹ ਵੀ ਪਾਣੀ ਵਿੱਚ ਰੁੜ ਗਏ। ਬੜੀ ਮੁਸ਼ਕਿਲ ਨਾਲ ਚੌਥੇ ਨੂੰ ਅਸੀਂ ਪੱਗ ਸੁੱਟ ਕੇ ਬਚਾ ਲਿਆ। ਉਹਨਾਂ ਕਿਹਾ ਕਿ ਅਸੀਂ ਨਹਿਰੀ ਵਿਭਾਗ ਦੇ ਐਸਡੀਓ ਨੂੰ ਸੂਚਿਤ ਕਰ ਦਿੱਤਾ ਹੈ। ਅਸੀਂ ਪ੍ਰਸ਼ਾਸਨਿਕ ਮੰਗ ਕਰਦੇ ਹਾਂ ਕਿ ਨਹਿਰ ਵਿੱਚ ਪੌੜੀਆਂ ਬਣਾਈਆਂ ਜਾਣ ਤੇ ਨਾਲ ਹੀ ਕੰਡੇ ਵੀ ਬਣਾਏ ਜਾਣ, ਤਾਂ ਜੋ ਕਿਸੇ ਐਮਰਜੈਂਸੀ ਦੀ ਲੋੜ ਪੈ ਜਾਵੇ ਤਾਂ ਬੰਦਿਆਂ ਨੂੰ ਬਚਾਇਆ ਜਾ ਸਕੇ।
ਆਉਣ ਲੱਗਾ ਮੁਖਤਾਰ ਸਿੰਘ ਜੀ, ਉਹ ਵੀ ਡੁੱਬ ਗਿਆ ਜੀ। ਉਸ ਤੋਂ ਬਾਅਦ 'ਚ ਮੱਖਣ ਸਿੰਘ, ਉਹਨੇ ਛਾਲ ਮਾਰੀ ਜੀ ਬਚਾਉਣ ਵਾਸਤੇ, ਉਹ ਵੀ ਰੁੜ ਗਿਆ ਜੀ। ਚੌਥਾ ਬੰਦਾ ਵੀ ਵਿੱਚ ਗਿਆ ਸੀ, ਉਹਨੂੰ ਪੱਗ ਸੁੱਟ ਕੇ ਫਿਰ ਕੱਢ ਲਿਆ ਗਿਆ ਜੀ। ਤਿੰਨ ਜਾਣੇ ਜਿਹੜੇ ਉਹ ਤੇ ਰੁੜ ਗਏ ਜੀ।
ਕੀ ਇੱਕੋ ਪਿੰਡ ਦੇ ਸੀ?
ਹਾਂਜੀ, ਇੱਕੋ ਪਿੰਡ, ਪਿੰਡ ਭਾਰਤਵਾਲ ਦੇ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 7:30 ਵਜੇ ਦੀ ਗੱਲ ਹੈ ਜੀ, ਸ਼ਾਮ ਦੇ 7:30 ਵਜੇ ਦੀ ਗੱਲ।
ਹੁਣ ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ?
ਨਹਿਰ ਬੰਦ ਕਰਾਤੀ ਹੈ ਜੀ, ਵੇਖੋ ਹੁਣ ਲਾਸ਼ਾਂ ਲੱਭਣ ਲੱਗੇ ਜੀ, ਭਾਲ ਕਰਨ ਦੇ ਹੁਣ।
ਐਸਡੀਓ ਸਾਹਿਬ ਨਾਲ ਸਾਡੀ ਗੱਲ ਹੋਈ ਆ।
ਸਾਡੇ ਪਿੰਡ ਦੇ ਤਿੰਨ ਨੌਜਵਾਨ ਜੋ ਨਹਿਰ ਵਿੱਚ ਰੁੜ ਗਏ ਸੀ, ਉਹਨਾਂ ਚੋਂ ਕਰਤਾਰ ਸਿੰਘ ਸਨ of Bachan Singh ਤੇ ਦੂਜਾ ਮੱਖਣ ਸਿੰਘ, ਇਹਨਾਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ, ਜੋ ਕਿ ਸਾਡੇ ਪਿੰਡ ਦੇ ਬਹੁਤ ਹੀ ਹਰਮਨ ਪਿਆਰੇ ਸਰਪੰਚ ਆਪਣਾ ਰਣਬੀਰ ਸਿੰਘ, ਉਹਨਾਂ ਦੀ ਲਾਸ਼ ਅਜੇ ਤੱਕ ਨਹੀਂ ਮਿਲੀ। ਪਿੰਡ ਦੇ ਲੋਕਾਂ ਨੇ ਮਿਹਨਤ ਕਰਕੇ ਤੇ ਇਹ ਜਿਹੜੀਆਂ ਲਾਸ਼ਾਂ ਬਰਾਮਦ ਕਰ ਲਈਆਂ। ਜਿਹੜੀ ਇੱਕ ਲਾਸ਼ ਆ, ਉਹਦੇ ਵਾਸਤੇ ਗੋਤਾਖੋਰ ਮੰਗਾਏ ਗਏ ਆ। ਆਸ ਹੈ ਕਿ ਸਾਨੂੰ ਕੁਝ ਟਾਈਮ ਵਿੱਚ ਉਹ ਵੀ ਮਿਲ ਜੂਗੀ।
ਮਤਲਬ ਸਾਡਾ ਭਰਾ ਵਾ, ਰਣਵੀਰ ਸਿੰਘ ਸਰਪੰਚ, ਸਾਨੂੰ 7:30 ਵਜੇ ਦੇ ਮੌਕੇ ਤੇ ਪਤਾ ਲੱਗਾ ਤੇ ਅਸੀਂ ਆਏ ਆ। ਉਹ ਸਾਡੇ ਉਹਨਾਂ ਤੋਂ ਮਤਲਬ ਇੱਕ ਤੇ ਨਹਿਰ ਦੇ ਵਿੱਚ ਨਹਾਉਣ ਲੱਗੇ ਸੀ। ਨਹਾਉਂਦਾ ਨਹਾਉਂਦਾ ਮਤਲਬ ਇੱਕ ਆਪ ਦੂਜਾ ਜਿਹੜਾ ਬਚਾਉਣ ਲੱਗਾ, ਇਹ ਰੋੜੇ ਪੈ ਗਿਆ। ਦੂਜੇ ਨੇ ਛਾਲ ਮਾਰੀ, ਮੱਖਣ ਸਿੰਘ ਨੇ, ਉਹ ਵੀ ਰੋੜੇ ਪੈ ਗਿਆ। ਤੀਜਾ ਕਰਤਾਰ ਸਿੰਘ ਨੇ ਛਾਲ ਮਾਰੀ, ਉਹ ਵੀ ਵਿੱਚ ਰੁੜ ਗਿਆ। ਚੌਥੇ ਦੇ ਵਿੱਚ ਛਾਲ ਮਾਰੀ, ਮੁੜ ਕੇ ਉਹਨਾਂ ਨੂੰ ਮਤਲਬ ਬਚਾਇਆ ਗਿਆ ਜੇ ਪੱਗ ਸੁੱਟ ਕੇ। ਫਿਰ ਸਾਡੀ ਪ੍ਰਸ਼ਾਸਨ ਦੇ ਨਾਲ ਵੀ ਗੱਲ ਹੋ ਗਈ ਜੀ। ਅੰਮ੍ਰਿਤਸਰ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ। ਰਿਕੁਐਸਟ ਕਰਨ ਦੇ ਬਾਵਜੂਦ ਉਹਨਾਂ ਨੇ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਘਟਾ ਦਿੱਤਾ ਗਿਆ ਜੀ। ਹੁਣ ਸਾਰੇ ਅਸੀਂ ਇਲਾਕਾ ਨਿਵਾਸੀ ਪਿੰਡ ਭਾਰਤਵਾਲ ਦੇ ਸਾਰੇ ਅਸੀਂ ਮਤਲਬ ਦੇਖਭਾਲ ਕਰ ਰਹੇ, ਪਰ ਪ੍ਰਸ਼ਾਸਨ ਵੀ ਸਾਡੇ ਨਾਲ ਆਇਆ ਹੋਇਆ ਵਾ।
ਇਹ ਨਹਿਰ ਪੱਕੀ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ ਜਾਂ?
ਹਾਂਜੀ, ਪੱਕੀ ਦੇ ਕਾਰਨ ਹਾਦਸਾ ਵਾਪਰਿਆ ਜੀ।
ਪੱਕੀ ਕਾਰਨ, ਪੱਕੀ ਕਾਰਨ ਜੀ।
ਜੇ ਕੋਈ ਕੱਚੀ ਨਹਿਰ ਹੁੰਦੀ, ਕੋਈ ਕਿਸੇ ਦਾ ਬੂਝਾ ਹੱਥ ਲੱਗ ਜਾਂਦਾ, ਕੋਈ ਸ਼ਹਿਰ ਕਿਤੇ ਕੋਈ ਕੁੰਡਾ ਵੀ ਹੈ ਨਹੀਂ ਜੇ, ਮਤਲਬ ਵੀ ਜੇ ਇਹ ਨਾਲ ਕਿਸੇ ਹੱਥ ਪੈਣ ਨਾਲ ਜੇ ਕੋਈ ਇੱਥੇ ਸਾਰੀ ਲਾਹੌਰ ਨਹਿਰ ਦੇ ਉੱਤੇ ਕੋਈ ਪੌੜੀਆਂ ਪਾੜੀਆਂ ਬਣਨੀਆਂ ਚਾਹੀਦੀਆਂ।
ਇਹਦੇ ਵਿੱਚ ਕੁੱਤਾ ਡੇਪੇ, ਕੁੱਤਾ ਮਰ ਜਾਂਦਾ, ਰੁੜ ਜਾਂਦੇ ਨੇ।
ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਵੀ ਮਤਲਬ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ 200 ਮੀਟਰ ਤੇ ਇਲਾਕੇ 'ਚ ਜਾ ਕੇ ਪੌੜੀਆਂ ਬਣਨੀਆਂ ਚਾਹੀਦੀਆਂ।
200 ਮੀਟਰ ਤੇ ਪੌੜੀ ਬਣਨੀ।